ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਕਰਦੇ ਹਾਂ ਸ੍ਰੀ ਸਹਿਜ ਪਾਠ ਬਾਰੇ। ਜਿਹੜੀ ਸਾਧ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਬਾਣੀ ਨਹੀਂ ਆਉਂਦੀ, ਬਈ ਉਹ ਸਹਿਜ ਪਾਠ ਦਾ ਪੂਰਾ ਫਲ ਲੈਣਾ ਚਾਹੁੰਦੀ ਹੈ, ਪਰ ਬਾਣੀ ਨਹੀਂ ਆਉਂਦੀ ਸਹਿਜ ਪਾਠ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤਾਂ ਇੱਕ ਵਿਧੀ ਹੈ। ਦਿਨ ਵਿੱਚ ਦਸ ਪਾਠ ਰੋਜ਼ ਜਪਜੀ ਸਾਹਿਬ ਦੇ ਕਰੋ। ਦਸ ਦਿਨਾਂ ਦੇ ਸੌ ਪਾਠ, ਮਹੀਨੇ ਦੇ ਤਿੰਨ ਸੌ ਪਾਠ। ਇਹਦਾ ਫਲ ਸ੍ਰੀ ਸਹਿਜ ਪਾਠ ਜਿੰਨਾ ਫਲ ਮਿਲਦਾ ਸੰਗਤ ਜੀ, ਇੱਕ ਮਹੀਨੇ ਵਿੱਚ ਤਿੰਨ ਸੌ ਜਪਜੀ ਸਾਹਿਬ ਦਾ ਪਾਠ ਕਰਨ ਨਾਲ। ਦਿਨ ਵਿੱਚ ਦਸ ਪਾਠ ਜ਼ਰੂਰ ਕਰੋ, ਘਰ ਵਿੱਚ ਬਹੁਤ ਬਰਕਤਾਂ ਹੋਣਗੀਆਂ, ਖੁਸ਼ੀਆਂ, ਨਾਮ ਸਿਮਰਨ ਦਾ ਭੰਡਾਰ ਬਥੇਰਾ ਕੋਈ ਆਊਗਾ, ਗੁਰੂ ਮਹਾਰਾਜ ਦੀ ਕਿਰਪਾ ਹੋਊਗੀ। ਜੇ ਦੋ ਤਿੰਨ ਇੱਕ ਮਹੀਨਾ ਕਰੋਗੇ, ਦੋ ਦੋ ਮਹੀਨੇ ਕਰੋਗੇ, ਤਿੰਨ ਮਹੀਨੇ ਕਰੋਗੇ, ਤਾਂ ਉਹਦਾ ਦੁੱਗਣਾ ਫਲ ਮਿਲੇਗਾ ਸੰਗਤ ਜੀ। ਬਈ ਉਹਦਾ ਵੱਧ ਤੋਂ ਵੱਧ ਪਾਠ ਕਰੋ, ਦਿਨ ਵਿੱਚ ਦਸ ਪਾਠ ਜ਼ਰੂਰ ਕਰਨੇ ਜਪਜੀ ਸਾਹਿਬ ਦੇ। ਸੋ ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।